ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਨਹੀਂ ਹੈਗੇ, ਲੜਨ ਵਾਲੇ ਅਧਿਆਪਕਾਂ ਦੇ, ਮੁਲਾਜ਼ਮਾਂ ਦੇ, ਜਿੰਨੇ ਵੀ ਇੱਥੋਂ ਧਿਰਾਂ ਨੇ, ਏਕੇ ਬਿਨਾਂ ਸਰਨਾ ਨਹੀਂ ਤੇ ਇਸ ਏਕੇ ਦੀ ਸਾਂਝ ਨੂੰ ਹੋਰ ਲੰਮਿਆ ਕਰੀਏ। ਹੁਣ ਵੀ ਜਾਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਵੀ ਤੁਹਾਨੂੰ ਕਾਲ ਹੋ ਗਿਆ, ਜੌਨੀ ਜੀ ਬੈਠੇ ਨੇ, ਇਹਨਾਂ ਦਾ ਸੰਘਰਸ਼ ਲੰਮਾ ਸਮਾਂ ਚੱਲਿਆ, ਸੰਗਰੂਰ ਦੇ ਵਿੱਚ ਲਗਾਤਾਰ ਹਾਜ਼ਰ ਹੁੰਦੇ ਰਹੇ, ਲਗਾਤਾਰ ਹਰ
ਚੱਲਦਾ ਕਰੋ, ਚੱਲਦਾ ਕਰੋ, ਚੱਲਦਾ ਕਰੋ। ਸਾਥੀਓ, ਹੁਣ
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਰੁਜ਼ਗਾਰ ਅਧਿਆਪਕਾਂ ਤੇ ਤਸ਼ੱਦਦ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, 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 ਮੁਰਦਾਬਾਦ। ਬੇਰੁਜ਼ਗਾਰਾਂ ਤੇ ਤਸ਼ੱਦਦ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਬਰ ਜ਼ੁਲਮ ਨਹੀਂ ਝੱਲਾਂਗੇ।
ਸਿੱਖਿਆ ਮੰਤਰੀ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਰੁਜ਼ਗਾਰਾਂ ਤੇ ਤਸ਼ੱਦਦ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੂਰੀਆਂ ਭਰਤੀਆਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਪੂਰੀਆਂ ਭਰਤੀਆਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ।
ਜਗਪਾਲ ਸਿੰਘ ਬੰਗੀ, ਜ਼ਿਲ੍ਹਾ ਪ੍ਰਧਾਨ, ਡੈਮੋਕ੍ਰੈਟਿਕ ਟੀਚਰ ਫਰੰਟ ਬਠਿੰਡਾ।
ਕਾਰਨ ਕੀ ਪ੍ਰੋਟੈਸਟ?
ਅੱਜ ਅਸੀਂ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਪੂਰੇ ਪੰਜਾਬ ਦੇ ਵਿੱਚ 24 ਤੇ 25 ਅਪ੍ਰੈਲ ਨੂੰ ਜਿਹੜਾ 5994 ਸਾਡੇ ਬੇਰੁਜ਼ਗਾਰ ਅਧਿਆਪਕ ਨੇ ਜਿਹੜੇ, ਇਹ ਬਹੁਤ ਲੰਮੇ ਸਮੇਂ ਦੀ ਅਟਕੀ ਹੋਈ ਭਰਤੀ ਆ, ਇਹਨਾਂ ਨੂੰ ਆਰਡਰ ਦੇਤੇ ਸੀ। ਕੁਝ ਬੰਦਿਆਂ ਨੂੰ ਆਰਡਰ ਦੇ ਕੇ ਜੁਆਇਨ ਕਰਾ ਦੇ, 1000 1200 ਬੰਦੇ ਜੁਆਇਨ ਕਰਾ ਲਏ ਸੀ, ਬਾਕੀ ਜੁਆਇਨ ਕਰਾਉਣ ਤੋਂ ਰਹਿੰਦੇ ਨੇ। ਬਾਕੀ ਬੈਕਲਾਗ ਦੀ ਭਰਤੀ ਆ, ਉਹ ਪੂਰੀ ਕਰਾਉਣ ਦੇ ਲਈ ਲਗਾਤਾਰ ਸਾਥੀ ਸੰਘਰਸ਼ ਕਰ ਰਹੇ ਨੇ। ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਦਿਨ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ ਗਏ ਸੀ। ਇਹ ਸਿੱਖਿਆ ਮੰਤਰੀ ਨੇ ਇਹਨਾਂ ਨਾਲ ਗੱਲ ਕਰਨ ਦੀ ਬਜਾਏ, ਕੋਈ ਮੀਟਿੰਗ ਦੇਣ ਦੀ ਬਜਾਏ ਜਿਹੜਾ ਤਸ਼ੱਦਦ ਕੀਤਾ, ਤੁਸੀਂ ਸਾਰਿਆਂ ਨੇ ਦੇਖਿਆ। ਉੱਥੋਂ ਦਾ ਐਸਐਚਓ ਦਾਨਸ਼ਵੀਰ ਤੇ ਉਹਦੇ ਹੋਰ ਜਿਹੜੇ ਸਿਪਾਹੀ ਨੇ, ਜਿਹੜੇ ਪੁਲਿਸ ਦੇ ਅਧਿਕਾਰੀ ਨੇ, ਜਿਹੜੇ ਸਰਕਾਰ ਦੀ ਸ਼ਹਿ ਤੇ ਪੂਰਾ ਅੰਨ੍ਹਾ ਤਸ਼ੱਦਦ ਕੀਤਾ ਉਹਨਾਂ ਨੇ। ਗੋਡਿਆਂ ਥੱਲੇ ਲਈ ਬੈਠੇ ਨੇ, ਘੜੀਸ ਰਹੇ ਨੇ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਰਹੇ ਨੇ ਤੇ ਉਹਨਾਂ ਨੂੰ ਘੜੀਸ ਕੇ ਥਾਣੇ 'ਚ ਬੰਦ ਕੀਤਾ।
ਉਸ ਦੀ ਗੁੰਡਾਗਰਦੀ ਦੇ ਖਿਲਾਫ ਵੀ ਉਹ ਭਰਤੀ ਪੂਰੀ ਕੀਤੀ ਜਾਵੇ। ਜਿਹੜੇ ਬੇਰੁਜ਼ਗਾਰ ਸਾਡੇ ਅਧਿਆਪਕ ਨੇ, ਜਿਨ੍ਹਾਂ ਨੇ ਸਾਰਾ ਪ੍ਰੋਸੈਸ ਪੂਰਾ ਕਰ ਲਿਆ, ਉਹ ਭਰਤੀ ਕੋਰਟਾਂ 'ਚ ਨਿਕਲ ਕੇ ਕਲੀਅਰ ਹੋ ਚੁੱਕੀ ਹੈ। ਉਹ ਭਰਤੀ ਅਧਿਆਪਕ ਸਾਡੇ ਨਾਲ ਬਹੁਤ ਵੱਡੀ ਗਿਣਤੀ ਅੱਜ ਬਠਿੰਡੇ 'ਚ ਵੀ ਆਏ ਹੋਏ ਨੇ, ਉਹਨਾਂ ਨੂੰ ਸਕੂਲਾਂ 'ਚ ਭੇਜਿਆ ਜਾਵੇ। ਜਿਹੜੇ ਸਰਕਾਰ ਗੁੰਡਾਗਰਦੀ ਕਰ ਰਹੀ ਹੈ, ਪੁਲਿਸ ਸਟੇਟ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਹੜੇ ਇੱਥੇ ਹੱਕ ਮੰਗਦੇ ਲੋਕ ਨੇ, ਭਾਵੇਂ ਕਿਸਾਨ ਨੇ ਉਹ, ਭਾਵੇਂ ਮੁਲਾਜ਼ਮ ਨੇ, ਬੇਰੁਜ਼ਗਾਰ ਅਧਿਆਪਕ ਨੇ, ਜਦੋਂ ਵੀ ਜਾਂਦੇ ਨੇ, ਹੁਣ ਇਹ ਨਵਾਂ ਸਰਕਾਰ ਨੇ ਰਵੱਈਆ ਚਲਾਇਆ ਹੋਇਆ, ਸਰਕਾਰ ਕੁੱਟਦੀ ਵੀ ਆ, ਡਾਂਗ ਵੀ ਫੇਰਦੀ ਆ। ਸਾਡੇ ਇੱਥੇ ਆਦਰਸ਼ ਸਕੂਲ ਦੇ ਅਧਿਆਪਕ ਨੇ, ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਇਹਨਾਂ ਨੂੰ ਰਿਹਾਈ ਕਰਾਉਣ ਦੇ ਲਈ ਸਾਥੀ ਜਦੋਂ ਫੂਲਪੁਰ ਥਾਣਾ ਗਿੱਲ ਕਲਾਂ ਦੇ ਮੂਹਰੇ ਗਏ ਨੇ, ਉੱਥੇ ਵੀ ਅਧਿਆਪਕਾਂ ਨੂੰ, ਲੇਡੀਜ਼ ਅਧਿਆਪਕਾਂ ਨੂੰ ਤੇ ਉੱਥੋਂ ਦੇ ਜਿਹੜੇ ਕਿਸਾਨ ਵਰਕਰ ਉਹਨਾਂ ਨੂੰ ਕੁੱਟਿਆ ਗਿਆ। ਇਹੀ ਹੁਣ ਗੰਭੀਰਪੁਰ ਵਿਖੇ ਵੀ ਹੋਇਆ। ਇਸ ਕਰਕੇ ਅਸੀਂ ਇਸ ਲਈ ਇਕੱਠੇ ਹੋਏ ਆ ਸਾਰੇ ਪੰਜਾਬ ਦੇ ਵਿੱਚ ਵਿਰੋਧ ਦਰਜ ਕਰਾਉਣ ਦੇ ਲਈ। ਜਿਹੜੀ ਪੁਲਿਸ ਆ ਜਿਹੜੀ, ਉਹਨੂੰ ਕੰਟਰੋਲ 'ਚ ਰੱਖਿਆ ਜਾਵੇ। ਪੁਲਿਸ ਦਾ ਕੰਮ ਆ ਅਮਨ ਸ਼ਾਂਤੀ ਜਿਹੜੇ ਬਣਾਈ ਰੱਖਣ ਦੇ ਲਈ ਉਸੇ ਕੰਮ ਲਈ ਵਰਤਿਆ ਜਾਵੇ, ਨਾ ਕਿ ਜਿਹੜੇ ਸਾਡੇ ਬੇਰੁਜ਼ਗਾਰ ਅਧਿਆਪਕ ਨੇ, ਜਿਹੜਾ ਹੱਕ ਮੰਗਦੇ ਜਿਹੜੇ ਲੋਕ ਨੇ, ਉਹਨਾਂ ਤੇ ਅੰਨ੍ਹਾ ਤਸ਼ੱਦਦ ਜਿਹੜਾ ਲਗਾਤਾਰ ਕਰ ਰਹੀ ਆ, ਉਹਦੇ ਵਿਰੋਧ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਵਿੱਚ ਅੱਜ ਇਕੱਠੇ ਹੋਏ ਆ। ਫਿਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਸਰਕਾਰ ਨੇ ਉਹਦਾ ਰਵੱਈਆ ਨਾ ਬਦਲਿਆ ਤਾਂ ਪੰਜਾਬ ਦੇ ਲੋਕ, ਇਹ ਗੱਲ ਮੰਨ ਲਓ ਵੀ ਇਤਿਹਾਸ ਆ ਪੰਜਾਬ ਦਾ, ਪੰਜਾਬ ਦੇ ਲੋਕ ਐ ਦਬਾਇਆ ਨਹੀਂ ਦਬਦੇ, ਆਪਣੇ ਹੱਕਾਂ ਦੇ ਲਈ ਲੜਨਾ ਜਾਣਦੇ ਨੇ ਤੇ ਲੜਦੇ ਵੀ ਰਹਿਣਗੇ। ਇਸ ਕਰਕੇ 994 ਅਧਿਆਪਕਾਂ ਦੇ ਹੱਕ ਦੇ ਵਿੱਚ ਅਸੀਂ ਇੱਥੇ ਇਕੱਠੇ ਹੋਏ ਹਾਂ।